ਸੋ ਹਾਂਜੀ ਬਈ, ਅੱਜ ਆਪਾਂ ਆਏ ਆ ਸੂਰੇਵਾਲਾ ਬੱਕਰੀਆਂ ਦੀ ਮੰਡੀ ਤੇ, ਤੇ ਆਪਾਂ ਤੁਹਾਨੂੰ ਬਾਈ ਨਾਲ ਮਿਲਾਵਾਂਗੇ ਤੇ ਜਾਣਕਾਰੀ ਦੇਵਾਂਗੇ ਸੂਰੇਵਾਲਾ ਬੱਕਰਾ ਮੰਡੀ ਦੇ ਬਾਰੇ। ਹਾਂਜੀ ਵੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਇਹ ਕਿਹੜੇ ਦਿਨ ਲੱਗਦੀ ਮੰਡੀ ਸਾਰੇ ਆਪਣੇ ਭਰਾ ਨੂੰ?
ਇਹ ਆਪਣੇ ਸੂਰੇਵਾਲਾ ਬੱਕਰਾ ਮੰਡੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪੈ ਜਾਂਦਾ, ਪਿੰਡ ਸੂਰੇਵਾਲਾ ਜੀ। ਨੇੜੇ ਰਹਿ ਜਾਂਦਾ ਦੋਦਾ ਕੌਣੀ, ਸਰਾਏ ਨਗਾ, ਮੜਾਕ, ਗੁੜੀ, ਇਹਨਾਂ ਪਿੰਡਾਂ ਦੇ ਸੈਂਟਰ 'ਚ ਪੈ ਜਾਂਦੀ ਹੈ ਮੰਡੀ।
ਠੀਕ ਹੈ ਜੀ।
ਹਰ ਐਤਵਾਰ ਦੇ ਐਤਵਾਰ ਇਹ ਮੰਡੀ ਲੱਗਦੀ ਹੈ ਜੀ।
ਠੀਕ ਹੈ।
ਜੇ ਕਿਸੇ ਭਰਾ ਨੇ ਬਰਬਰੀ ਬੱਕਰੀਆਂ ਲੈਣੀਆਂ ਹੋਣ, ਬੀਟਲ ਲੈਣੀਆਂ ਹੋਣ, ਕਾਟੂ ਮਾਲ ਲੈਣਾ ਹੋਵੇ, ਕੁੱਕੜ ਲੈਣੇ ਹੋਣ, ਕਬੂਤਰ ਲੈਣੇ ਹੋਣ, ਕੁੱਤੇ ਲੈਣੇ ਹੋਣ, ਤਕਰੀਬਨ ਸਾਰਾ ਕੁਝ ਹੀ ਇਸ ਮੰਡੀ ਤੇ ਬਾਈ ਜੀ ਵਿਕਣ ਦੇ ਲਈ ਆਉਂਦਾ ਗਾ।
ਠੀਕ ਹੈ ਜੀ।
ਤੇ ਵੱਧ ਤੋਂ ਵੱਧ ਬੱਕਰੀ ਪਾਲਕ, ਵੇਚਣ ਵਾਲੇ ਤੇ ਖਰੀਦਣ ਵਾਲੇ ਭਰਾ ਪਹੁੰਚਿਆ ਕਰੋ ਤੇ ਮੰਡੀ ਦੀਆਂ ਰੌਣਕਾਂ ਨੂੰ ਵਧਾਇਆ ਕਰੋ। ਤੇ ਐਂਟਰੀ ਫੀਸ ਬਾਈ ਜੀ ਕੋਈ ਨਹੀਂ ਬੱਕਰੀ ਦੀ, ਤੇ ਸੌਦਾ ਹੋਣ ਤੋਂ ਬਾਅਦ 100 ਰੁਪਿਆ ਵੇਚਣ ਵਾਲੇ ਨੂੰ ਆ, 100 ਖਰੀਦਣ ਵਾਲੇ ਨੂੰ ਆ।
ਠੀਕ ਹੈ ਜੀ।
ਜੇ ਕਿਸੇ ਭਰਾ ਨੇ ਨਗ ਲੈਣੇ ਹੁੰਦੇ ਆ ਤਾਂ ਸਾਡੇ ਨਾਲ ਕੰਟੈਕਟ ਕਰ ਲਿਆ ਕਰੋ ਜੀ।
ਠੀਕ ਹੈ।
ਨੰਬਰ ਆਪਣਾ ਹੈਗਾ 79733 24731, 99888 48621।
ਠੀਕ ਹੈ।
ਇਹਨਾਂ ਦੋਵਾਂ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਨਾਲ ਜਾਣਕਾਰੀ ਲੈ ਸਕਦੇ ਆ, ਮੰਡੀ ਲੋਕੇਸ਼ਨ ਬਾਰੇ ਪਤਾ ਕਰ ਸਕਦੇ ਆਂਗੇ।
ਠੀਕ ਹੈ।
ਤੇ ਹਰ ਐਤਵਾਰ ਦੇ ਐਤਵਾਰ ਇਹ ਮੰਡੀ ਲੱਗਦੀ ਹੈ।
ਠੀਕ ਹੈ, ਬਾਕੀ ਆਪਾਂ ਅੱਗੇ ਦਿਖਾ ਦਾਂਗੇ ਕਿੰਨਾ ਕੁ ਭਰਦੀ ਆ। ਸੋ ਹਾਂਜੀ ਵੀ ਅੱਗੇ, ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਮੰਡੀ ਕਿੰਨੀ ਕੁ ਭਰਦੀ ਆ। ਬਹੁਤ ਜ਼ਿਆਦਾ ਰਸ਼ ਹੁੰਦਾ ਮੰਡੀ 'ਚ, ਤੁਸੀਂ ਦੇਖ ਸਕਦੇ ਹੋ। ਤਾਂ ਆਪਾਂ ਤੁਹਾਨੂੰ ਦਿਖਾਵਾਂਗੇ ਕਿੰਨੇ ਕੁ ਜਾਨਵਰ ਆਏ ਆ। ਇਧਰ ਬਰਬਰੀ ਬੱਕਰਾ ਤੇ ਇੱਕ ਬੀਟਲ ਆ ਗਈ। ਇਸ ਤੋਂ ਬਾਅਦ ਵੀ ਮੁਰਗੇ ਆ ਗਏ, ਚਿੱਟੇ ਮੁਰਗੇ ਤੇ ਇੱਕ ਮੁਰਗੀ। ਵੇਖੋ ਲੜਦੇ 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 ਆਵੇ ਜੀ। ਤੇ ਬਾਕੀ ਇਸ ਤੋਂ ਅੱਗੇ ਤੁਸੀਂ ਮੰਡੀ ਦੇਖ ਸਕਦੇ ਹੋ, ਵੇਖੋ ਵੀ। ਇਧਰ ਬੀਟਲ ਬੱਕਰੀਆਂ, ਦੇਸੀ ਬੱਕਰੀਆਂ, ਬਹੁਤ ਜ਼ਿਆਦਾ ਨਗ ਆਏ ਆ ਸੇਲ ਵਾਸਤੇ। ਦੇਖੋ ਵੀ। ਇਸ ਤੋਂ ਅੱਗੇ ਆ ਬੀਟਲ ਬੱਕਰੀਆਂ ਆ ਗਈਆਂ ਬਈ, ਨਾਲ ਬੱਚੇ ਆ। ਕੀ ਆ? ਸੇਲ ਦੱਸ ਦਿਓ ਆਪਣਾ ਬੱਕਰੀਆਂ ਦੀ।
ਆ ਦੇ ਇਹਦੇ ਮਗਰ ਤਾਂ ਜੀ ਦੋ ਪੱਠਾਂ ਆ ਗਈਆਂ।
ਠੀਕ ਹੈ।
ਤੀਜਾ ਸੂਆ ਸੂਈ ਹੈ ਇਹ।
ਠੀਕ ਹੈ, ਕਿੰਨੇ ਦੰਦ ਹੋ ਗਈ ਵੀ ਇਹ?
ਇਹ ਅੱਠ ਦੰਦ ਫਰੈਸ਼ ਹੈ ਜੀ, ਜਮਾਂ ਨਵੇਂ ਦੰਦ।
ਤੇ ਆਹ ਬੱਚੇ ਮਗਰ ਦੇ?
ਹਾਂਜੀ, ਆਹ ਦੋ ਪੱਠਾਂ ਜੀ ਇਹਦੇ।
ਦੋ ਪੱਠਾਂ ਦੇ ਮਗਰ, ਠੀਕ ਹੈ।
ਤੇ ਉਹਦੇ ਮਗਰ ਬੱਕਰਾ ਹੈਗਾ ਜੀ।
ਠੀਕ ਹੈ।
ਇਹ ਚਾਰ ਦੰਦ ਹੈ ਪੱਠ, ਹਜੇ ਪਹਿਲਾ ਸੂਆ ਹੀ ਸੂਈ ਹੈ।
ਠੀਕ ਹੈ, ਇਹ ਰੇਟ ਕੀ ਕਰਦੇ ਆਪਾਂ ਇਹਨਾਂ ਦਾ ਬਈ?
ਉਹਦਾ ਤਾਂ ਜੀ 18,000 ਰੁਪਿਆ, ਇਹਦਾ 22,000।
ਠੀਕ ਹੈ, ਤੇ ਆਹ ਬਾਕੀ ਇਹ ਬੱਕਰੇ?
ਇਹ ਬੱਕਰੇ ਆ ਜੀ ਚਾਰ।
ਠੀਕ ਹੈ।
ਚਾਰੇ ਬੱਕਰੇ ਆ ਜੀ।
ਠੀਕ ਹੈ, ਇੱਕ ਆ ਬੈਠਾ ਇੱਧਰ।
ਇੱਕ ਆ ਬੈਠਾ।
ਠੀਕ ਹੈ।
ਚੱਲ ਪੁੱਤ।
ਦੇਖੋ ਵੀਡੀਓ 'ਚ ਇਹ ਚਾਰ ਬੱਕਰੇ ਸੇਲ ਵਾਸਤੇ। ਤੇ ਨੰਬਰ ਬੋਲ ਦਿਓ ਵੀ ਆਪਣਾ।
ਨੰਬਰ ਆਪਣਾ ਜੀ 98776 38252 ਜੀ।
ਹਾਂਜੀ। ਠੀਕ ਹੈ।
ਪਿੰਡ ਬਰਗਾੜੀ ਹੈ ਜੀ।
ਠੀਕ ਹੈ, ਤੇ ਬਾਕੀ ਉਹ ਵੀ ਆਪਣੇ ਕੋਲ ਜਾਨਵਰ ਹੁੰਦੇ ਆ ਜਦੋਂ
ਹਾਂਜੀ, ਜਾਨਵਰ ਆਪਣੇ ਕੋਲ ਆਉਂਦੇ ਜਾਂਦੇ ਰਹਿੰਦੇ ਆ ਵਧੀਆ।
ਠੀਕ ਹੈ।
ਕੱਲ ਨੂੰ ਆਪਣੇ ਦਿਨ ਸੋਮਵਾਰ ਨੂੰ ਮੰਡੀ ਲੱਗਦੀ ਹੈ ਪਿੰਡ ਬਰਗਾੜੀ ਦੀ।
ਠੀਕ ਹੈ। ਇਸ ਤੋਂ ਅੱਗੇ ਵੀ ਆ ਗਈਆਂ ਬੀਟਲ ਬੱਕਰੀਆਂ, ਪੱਠਾਂ ਆਈਆਂ, ਦੇਖੋ। ਇਸ ਤੋਂ ਅੱਗੇ ਆ ਗਈਆਂ ਬਰਬਰੀਆਂ ਬੱਕਰੀਆਂ, ਤਿੰਨ ਬੱਕਰੀਆਂ, ਦੇਖੋ ਜੀ।
ਦੇਖੋ ਵੀ ਆ ਤਿੰਨ ਬੱਕਰੀਆਂ ਤੇ ਆ ਇੱਕ ਬੱਕਰਾ ਬੀਟਲ। ਸੋ ਹਾਂਜੀ, ਇਸ ਤੋਂ ਅੱਗੇ ਆਪਾਂ ਤੁਹਾਨੂੰ ਬਰਬਰੀ ਬੱਕਰੀਆਂ ਦਿਖਾਵਾਂਗੇ। ਤੇ ਕੀ ਡਿਟੇਲ ਆ ਬਈ ਇਹਦੀ ਬੱਕਰੀ ਦੀ?
ਇਹ ਬਈ ਮੂੰਹੋਂ ਹਜੇ 6 ਦੰਦ ਆ।
6 ਦੰਦ ਆ, ਠੀਕ ਆ।
ਹਾਂ, 3 3.5 ਮਹੀਨੇ ਦੀ ਗੱਭਣ ਆ ਗਾਰੰਟੀ ਨਾਲ।
ਠੀਕ ਆ ਬਈ। ਤੇ ਚੰਗੇ ਬੱਕਰੇ ਤੋਂ ਗੱਭਣ ਆ ਬਈ?
ਹਾਂ ਬਈ, ਚਿੱਟੀ ਅੱਖ ਦਾ ਬਰੀਡਰ ਆਪਣੇ ਕੋਲੇ ਘਰੇ ਸੀਗਾ, ਉਹ ਤੋਂ ਗੱਭਣ ਆ।
ਠੀਕ ਆ, ਬਹੁਤ ਵਧੀਆ ਵੱਡੇ ਫਰੇਮ ਦੀ ਬੱਕਰੀ ਹੈ ਬਈ।
ਹਾਂ।
ਤੇ ਦੇਖ ਸਕਦੇ ਵੀਡੀਓ 'ਚ। ਤੇ ਕੀ ਮੁੱਲ ਕਰਦੇ ਆਪਾਂ ਵੀ ਇਹਦਾ?
ਇਹਦਾ ਮੁੱਲ ਬਾਈ 18,000 ਰੁਪਿਆ।
ਠੀਕ ਆ। ਠੀਕ ਆ। ਤੇ ਹੋਰ ਵੀ ਨਗ ਹੈਗੇ ਆ?
ਹਾਂ, ਹੋਰ ਵੀ ਹੈਗੇ ਆ।
ਠੀਕ ਹੈ, ਦਿਖਾ ਦਿਓ। ਲੈ ਵੀ ਇਸ ਤੋਂ ਬਾਅਦ ਇੱਕ ਬੱਕਰੀ ਹੋਰ। ਤੇ ਇਹ ਕਿੰਨੇ ਦੰਦ ਹੋਊਗੀ ਬਈ?
ਇਹ ਬਾਈ ਦੋ ਦੰਦ ਚ ਆ, ਚਾਰ ਦੰਦ ਚ ਆ।
ਠੀਕ ਆ।
ਪਾਠੀ ਆ, ਇੱਕ ਸੂਆ ਸੂਈ ਆ।
ਠੀਕ ਆ। ਤੇ ਹੁਣ ਕਿੰਨੇ
ਇਹ ਵੀ ਬਹੁਤ ਵੱਡੇ ਫਰੇਮ ਦੀ ਬੱਕਰੀ ਆ ਬਾਈ।
ਹਾਂ ਵੀ ਤੁਸੀਂ ਦੇਖ ਸਕਦੇ ਹੋ, ਵਧੀਆ ਦੁੱਧ ਦੁੱਧ ਲਾਉਂਦੀ ਹੁੰਦੀ, ਹਵਾਨਾ ਪੱਟਦੀ ਹੁੰਦੀ ਹੈ।
ਇਹ 2.5 ਮਹੀਨੇ ਗੱਭ ਆ।
2.5 ਮਹੀਨਿਆਂ ਦੀ।
ਹਾਂ।
ਠੀਕ ਹੈ। ਤੇ ਇਹਦਾ ਕੀ ਮੁੱਲ ਕਰਦੇ ਆਪਾਂ ਵੀ?
ਇਹਦਾ ਮੁੱਲ ਬਾਈ 17,000 ਰੁਪਿਆ।
ਠੀਕ ਆ।
ਇਹ ਮੰਨ ਲਾ ਹੈਗੀ ਆ ਚਿੱਟੀ ਅੱਖ ਦੇ ਬੱਕਰੇ ਤੋਂ, ਉੱਥੇ ਤੋਂ ਹੀ ਇਹ ਗੱਭਣ ਆ।
ਠੀਕ ਹੈ, ਤੇ ਚਿੱਟੀਆਂ ਅੱਖਾਂ ਦਾ ਜੀ।
ਚਿੱਟਾ ਹੀ ਬੱਕਰਾ ਸੀ ਸਾਰਾ। ਹਾਂ, ਚਿੱਟੀਆਂ ਅੱਖਾਂ ਦਾ।
ਠੀਕ ਹੈ। ਲੈ ਵੀ ਇੱਕ ਹੋਰ ਆ ਗਈ ਬਰਬਰੀ। ਤੇ ਇਹਦੀ ਕੀ ਡਿਟੇਲ ਆ, ਕਿੰਨੇ ਦੰਦ ਹੋਊਗੀ ਬਈ ਇਹ?
ਇਹ ਬਾਈ ਦੋ ਦੰਦ ਚੱਕਦੀ ਆ ਇਹ।
ਦੋ ਦੰਦ ਚੱਕਦੀ ਹੈ, ਪਾਠੀ ਹੈ ਫਿਰ ਇਹ। ਠੀਕ ਹੈ, ਖੜੇ ਕੰਨਾਂ ਦੇ ਵਿੱਚ ਆ ਬਈ, ਕੁਆਲਿਟੀ ਕਰ ਲਓ ਚੈੱਕ। ਠੀਕ ਹੈ। ਤੇ ਇਹ ਕਿੰਨੇ ਚਿਰ ਦੀ ਗੱਭਣ ਦੱਸਿਆ ਬਈ?
ਇਹ ਬਾਈ ਹਜੇ 1.5 ਮਹੀਨਾ ਹੋ ਗਿਆ।
ਠੀਕ ਹੈ, ਠੀਕ ਹੈ। ਚੰਗੇ ਥਣ ਹਵਾਨੇ ਦੀ ਬਈ। ਤੇ ਇਹ ਠੀਕ ਹੈ। ਤੇ ਇਹਦਾ ਕੀ ਮੁੱਲ ਕਰਦੇ ਆਪਾਂ ਬਈ?
ਇਹਦਾ ਬਾਈ 15,000।
ਠੀਕ ਹੈ, ਇਹਦਾ 15,000। ਇਹ ਵੀ ਉਸੇ ਬੱਕਰੇ ਤੋਂ ਗੱਭਣ?
ਹਾਂ, ਇਹ ਵੀ ਚਿੱਟੀ ਅੱਖ ਦਾ ਬੱਕਰਾ ਆਪਣੇ ਕੋਲੇ ਘਰੇ, ਉੱਥੇ ਤੋਂ ਹੀ ਗੱਭਣ ਆ।
ਠੀਕ ਹੈ, ਸਾਰੀਆਂ ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦੀਂ ਵੀ ਆਪਣਾ ਕਿੰਨਾ?
8558 ਬਾਈ।
ਠੀਕ ਹੈ।
37।
ਤੇ ਪਿੰਡ ਦੱਸ ਦੀਂ ਬਈ।
ਪਿੰਡ ਕੌਣੀ ਬਾਈ।
ਠੀਕ ਹੈ। ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਮੂੰਗਫਲੀ ਦਾ ਨੀਰਾ ਬਈ। ਜੇਕਰ ਕਿਸੇ ਨੇ ਮੂੰਗਫਲੀ ਦਾ ਨੀਰਾ ਲੈਣਾ ਹੁੰਦਾ, ਉਹ ਵੀ ਮੰਡੀ ਤੇ ਆ ਸਕਦੇ ਹੋ ਤੁਸੀਂ, ਨੀਰਾ ਖਰੀਦ ਸਕਦੇ ਹੋ। ਹਾਂਜੀ ਵੀ, ਕੀ ਹਾਲ ਆ ਜੀ? ਤੇ ਕਿਹੜੀ ਜਗ੍ਹਾ ਤੋਂ ਆਏ ਆ ਵੀ ਆਪਾਂ?
ਆਪਣਾ ਪਿੰਡ ਖਾਰਾ ਬਈ।
ਠੀਕ ਹੈ। ਤੇ ਨੀਰਾ ਕਿੰਨੇ ਨੰਬਰ ਆ ਇਹ, ਕਿਹੜਾ ਨੇ?
ਇਹ 10 ਨੰਬਰ ਆ।
ਠੀਕ ਹੈ। ਤੇ ਇਕੱਲਾ ਮੂੰਗਫਲੀ ਦਾ ਨੀਰਾ ਹੀ ਹੁੰਦਾ ਆਪਣੇ ਕੋਲ? ਠੀਕ ਹੈ, ਗਵਾਰੀ ਦਾ ਵੀ ਹੁੰਦਾ। ਤੇ ਘਰੇ ਪਹੁੰਚ ਵੀ ਹੁੰਦੀ ਹੈ ਘਰੇ ਮੰਗਾ? ਠੀਕ ਹੈ। ਤੇ ਕੀ ਰੇਟ ਚੱਲੀ ਜਾਂਦਾ ਨੀਰੇ ਦਾ?
ਦੇਖੋ ਜੀ, ਉਹਦਾ ਇਸ ਵਕਤ 1300 ਰੁਪਏ ਪੈਕਟ ਦੀ ਹੈ।
ਠੀਕ ਹੈ, ਠੀਕ ਹੈ।
ਚੱਲ ਪਹੁੰਚ ਕਰੂਗਾ, ਵੱਧ ਲਊਗਾ ਜਾਂ ਘੱਟ ਵੀ ਕਰਨਾ।
ਬਸ ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
98764 ਜੀ।
ਹਾਂਜੀ।
52।
ਠੀਕ ਹੈ। ਸੋ ਹਾਂਜੀ ਵੀ ਜੇਕਰ ਕਿਸੇ ਨੇ ਨੀਰਾ ਲੈਣਾ ਹੁੰਦਾ, ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਲਓ ਨੀਰੇ ਦੀ, ਵਧੀਆ ਸਾਫ਼ ਨੀਰਾ ਬਈ, ਭੋਰਾ ਮਿੱਟੀ ਮਿੱਟੀ ਵੀ ਹੈ ਨੀਗੀ, ਵਧੀਆ ਹਰਾ ਨੀਰਾ ਬਈ।